ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਤੋਰੀਆਂ ਦੀ ਸਬਜ਼ੀ, ਬਹੁਤ ਸਿੰਪਲ ਜਿਹੇ ਤਰੀਕੇ ਨਾਲ, ਦੇਸੀ ਤਰੀਕੇ ਨਾਲ, ਤੇ ਬਹੁਤ ਜ਼ਿਆਦਾ ਹੀ ਸਵਾਦ ਸਬਜ਼ੀ ਬਣਦੀ ਹੈ। ਸਿਰਫ ਬੇਸਿਕ ਮਸਾਲਿਆਂ ਤੋਂ ਬਣਾ ਕੇ ਤਿਆਰ ਕਰਾਂਗੇ, ਲੂਣ, ਮਿਰਚ, ਹਲਦੀ, ਕਿਸੇ ਵੀ ਹੋਰ ਵਾਧੂ ਮਸਾਲੇ ਦੀ ਆਪਾਂ ਨੂੰ ਲੋੜ ਨਹੀਂ। ਲਓ ਜੀ, ਇਹ ਤੋਰੀਆਂ ਲਈਆਂ ਨੇ, ਅੱਧਾ ਕੁ ਕਿਲੋ ਤੋਰੀਆਂ ਲਈਆਂ ਨੇ ਮੈਂ ਇਹ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਵੱਧ ਘੱਟ। ਕੱਚੀਆਂ ਕੱਚੀਆਂ ਤੋਰੀਆਂ ਨੇ, ਇਹਨਾਂ ਨੂੰ ਮੈਂ ਪਹਿਲਾਂ ਵੀ ਧੋ ਲਿਆ ਸੀ ਚੰਗੀ ਤਰ੍ਹਾਂ ਤੇ ਛਿੱਲਣ ਤੋਂ ਬਾਅਦ ਵੀ ਆਪਾਂ ਧੋਵਾਂਗੇ। ਪਤਲਾ ਪਤਲਾ ਆਪਾਂ ਇਹਨਾਂ ਦਾ ਛਿਲਕਾ ਜਿਹੜਾ ਉਤਾਰ ਲੈਣਾ, ਕਿਉਂਕਿ ਇਹ ਬਹੁਤ ਜ਼ਿਆਦਾ ਕੱਚੀਆਂ ਨੇ। ਇਹਨਾਂ ਨੂੰ ਮੈਂ ਪਹਿਲਾਂ ਮਿੱਠੇ ਸੋਡੇ ਵਾਲੇ ਪਾਣੀ 'ਚ ਭਿਉਂ ਕੇ ਰੱਖਤਾ ਸੀ, ਕਿਉਂਕਿ ਅੱਜ ਕੱਲ੍ਹ ਸਬਜ਼ੀਆਂ ਦੇ ਉੱਪਰ ਕਾਫੀ ਜ਼ਿਆਦਾ ਪੈਸਟੀਸਾਈਡ ਹੁੰਦਾ, ਵੈਸੇ ਤਾਂ ਹਰ ਟਾਈਮ 'ਚ ਹੀ ਹੁੰਦਾ। ਭਿਉਂ ਕੇ ਰੱਖ ਦਿਆ ਕਰੋ ਥੋੜ੍ਹਾ ਜਿਹਾ ਟਾਈਮ, ਮੈਂ ਘੰਟਾ ਭਿਉਂ ਕੇ ਰੱਖਤਾ ਸੀ, ਉਹਦੇ ਨਾਲ ਜਿਹੜਾ ਇਹਦਾ ਅਸਰ ਆ ਬਹੁਤ ਜ਼ਿਆਦਾ ਘੱਟ ਜਾਂਦਾ, ਜਿਹਨੂੰ ਆਪਾਂ ਮਿੱਠਾ ਸੋਡਾ ਵੀ ਬੋਲਦੇ ਹਾਂ ਤੇ ਬੇਕਿੰਗ ਸੋਡਾ ਵੀ ਬੋਲਦੇ ਹਾਂ। ਤੇ ਫਿਰ ਉਸ ਤੋਂ ਬਾਅਦ ਚੰਗੀ ਤਰ੍ਹਾਂ ਮਲ ਮਲ ਕੇ ਧੋ ਲਿਆ ਸੀ। ਲਓ ਜੀ, ਸਬਜ਼ੀ ਆਪਾਂ ਤੋਰੀਆਂ ਛਿੱਲ ਕੇ ਧੋ ਲਈਆਂ ਆਪਾਂ ਚੰਗੀ ਤਰ੍ਹਾਂ, ਤੇ ਚਾਰ ਆਪਾਂ ਲਏ ਨੇ ਆਲੂ ਮੀਡੀਅਮ ਜਿਹੇ ਸਾਈਜ਼ ਤੇ, ਇਹਨਾਂ ਨੂੰ ਆਪਾਂ ਕੱਟ ਲਾਂਗੇ। ਇਹਦੀਆਂ ਬਰੀਕ ਬਰੀਕ ਫਾੜੀਆਂ ਕੱਟਾਂਗੇ, ਫਾੜੀਆਂ ਮਤਲਬ ਕਿ ਪੀਸ ਛੋਟੇ ਛੋਟੇ। ਜਿਹੜੇ ਪਤਲੇ ਨੇ ਉਹਨਾਂ ਨੂੰ ਆਪਾਂ ਇੱਦਾਂ ਹੀ ਕੱਟ ਲਾਂਗੇ, ਜਿਹੜੇ ਮੋਟੇ ਹੋਣਗੀਆਂ ਤੋਰੀਆਂ ਉਹਨਾਂ ਦੇ ਵਿੱਚ ਵਿਚਾਲੋਂ ਆਪਾਂ ਕੱਟ ਲਾ ਦੇਣਾ। ਬਹੁਤ ਜ਼ਿਆਦਾ ਹੈਲਦੀ ਸਬਜ਼ੀ ਹੈ ਇਹ, ਬਹੁਤ ਸਾਰਾ ਆਇਰਨ ਹੁੰਦਾ, ਪਰ ਕਈ ਵਾਰੀ ਨਿਆਣੇ ਨਹੀਂ ਖਾਂਦੇ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਜਿਹੜੇ ਨਹੀਂ ਖਾਂਦੇ ਉਹ ਵੀ ਖਾਣਗੇ, ਕਿਉਂਕਿ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ। ਬੱਚੇ ਵੈਸੇ ਹੀ ਆਲੂ ਨੂੰ ਖੁਸ਼ ਹੋ ਕੇ ਖਾਂਦੇ ਨੇ। ਲਓ ਜੀ, ਸਬਜ਼ੀ ਆਪਾਂ ਕੱਟ ਲਈ। ਆਲੂ ਵੀ ਆਪਾਂ ਬਹੁਤੇ ਮੋਟੇ ਨਹੀਂ ਕੱਟੇ, ਬਰੀਕ ਹੀ ਕੱਟੇ ਨੇ। ਤੇ ਆਪਾਂ ਮਚਾ ਲੈਂਦੇ ਹਾਂ ਚੁੱਲ੍ਹੇ ਦੇ ਵਿੱਚ ਅੱਗ, ਕਿਉਂਕਿ ਸਬਜ਼ੀ ਆਪਾਂ ਚੁੱਲ੍ਹੇ ਤੇ ਬਣਾਵਾਂਗੇ। ਜਿਹੜਾ ਚੁੱਲ੍ਹੇ ਵਾਲਾ ਸਵਾਦ ਆ ਉਹ ਗੈਸ ਤੇ ਨਹੀਂ ਆਉਂਦਾ। ਬਾਕੀ ਜਦੋਂ ਆਪਾਂ ਖੁੱਲ੍ਹੇ ਦੇ ਵਿੱਚ ਖਾਣਾ ਬਣਾਉਂਦੇ ਆ ਬਾਹਰੇ, ਤਾਂ ਉਹ ਜਿਹੜਾ ਹੋਰ ਵੀ ਪੌਸ਼ਟਿਕਤਾ ਉਹਦੀ ਵੱਧ ਜਾਂਦੀ ਆ, ਹੈਲਦੀ ਹੁੰਦਾ ਖਾਣਾ ਚੁੱਲ੍ਹੇ ਤੇ ਬਣਿਆ ਹੋਇਆ। ਗੋਹੇ ਲਾਲੇ ਵਿੱਚ ਆਪਾਂ ਨਿਊਜ਼ਪੇਪਰ ਲਾਇਆ। ਗਰਮੀ ਦੇ ਵਿੱਚ ਅੱਗ ਆ ਜਿਹੜੀ ਬਹੁਤ ਆਸਾਨੀ ਨਾਲ ਮੱਚ ਪੈਂਦੀ ਆ। ਤੇ ਮੈਨੂੰ ਬਹੁਤ ਸਾਰੇ ਕਮੈਂਟ ਆਉਂਦੇ ਹੁੰਦੇ ਨੇ ਵੀ ਤੁਸੀਂ ਪੋਲੀਥੀਨ ਨਾ ਸਾੜਿਆ ਕਰੋ, ਸਰਦੀ ਦੇ ਵਿੱਚ ਅੱਗ ਨਹੀਂ ਮੱਚਦੀ ਜੀ, ਜਿੰਨਾ ਮਰਜ਼ੀ ਕੁਛ ਪਾਈ ਚੱਲੋ। ਜਾਂ ਤਾਂ ਤੁਹਾਨੂੰ ਕੋਈ ਤੇਲ ਵਗੈਰਾ ਚਾਹੀਦਾ ਜਿਹੜਾ ਅੱਗ ਮਚਾ ਦੇ, ਕਿਉਂਕਿ ਸਾਰਾ ਕੁਝ ਸਿੱਲਾ ਸਿੱਲਾ ਹੁੰਦਾ। ਗਰਮੀ 'ਚ ਸਿਰਫ ਨਿਊਜ਼ਪੇਪਰ ਨਾਲ ਹੀ ਅੱਗ ਮੱਚ ਪੈਂਦੀ ਆ। ਲਓ ਜੀ, ਜਿਹੜੇ ਆਪਾਂ ਆਲੂ ਕੱਟੇ ਹੋਏ ਸੀ ਉਹਨਾਂ ਨੂੰ ਵੀ ਆਪਾਂ ਪਾਣੀ ਦੇ ਵਿੱਚ ਪਾ ਕੇ ਰੱਖਤਾ ਤਾਂ ਕਿ ਕਾਲੇ ਨਾ ਹੋਣ। ਤੇ ਬਾਕੀ ਸਬਜ਼ੀ ਆਪਾਂ ਢੱਕ ਕੇ ਰੱਖਾਂਗੇ, ਕਿਉਂਕਿ ਮੱਖੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ। ਤੁਸੀਂ ਜਿੰਨੀ ਮਰਜ਼ੀ ਸਫਾਈ ਕਰ ਲਓ, ਪਰ ਮੱਖੀਆਂ ਪਤਾ ਨਹੀਂ ਕਿੱਥੋਂ ਆ ਜਾਂਦੀਆਂ ਨੇ।
ਬਹੁਤ ਔਖਾ ਅੱਜ ਕੱਲ੍ਹ ਮੱਖੀਆਂ ਦਾ। ਲਓ ਜੀ, ਨਾਲ ਆਪਾਂ ਹਰੀਆਂ ਮਿਰਚਾਂ ਕੱਟ ਲਾਂਗੇ। ਪਿਆਜ਼ ਦੇ ਵਿੱਚ 3-4 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ ਮੈਂ। ਤੁਸੀਂ ਚਾਹੋ ਤਾਂ ਹਰੀਆਂ ਮਿਰਚਾਂ ਨੂੰ ਕੁੱਟ ਕੇ ਵੀ ਪਾ ਸਕਦੇ ਹੋ, ਪਰ ਕੱਟੀਆਂ ਹੋਈਆਂ ਜ਼ਿਆਦਾ ਸਵਾਦ ਲੱਗਦੀਆਂ ਨੇ ਸਬਜ਼ੀ ਦੇ ਵਿੱਚ। ਜੇ ਬੱਚੇ ਨੇ ਫਿਰ ਤੁਸੀਂ ਮਿਰਚਾਂ ਨੂੰ ਕੁੱਟ ਕੇ ਪਾਇਓ। ਨਾਲ ਹੀ ਆਪਾਂ ਅਦਰਕ ਤੇ ਲਸਣ ਲਵਾਂਗੇ। ਤਾਜ਼ਾ ਛਿੱਲਿਆ ਹੋਇਆ ਲਸਣ ਇੱਕ ਗੰਢੀ ਮੇਰੇ ਕੋਲੇ, ਤੇ ਥੋੜਾ ਜਿਹਾ 1 ਇੰਚ ਟੁਕੜਾ ਲਿਆ ਆਪਾਂ ਅਦਰਕ ਦਾ, ਇਹਨੂੰ ਆਪਾਂ ਕੁੱਟ ਕੇ ਬਣਾ ਲਾਂਗੇ ਪੇਸਟ। ਕਈ ਮੇਰੀਆਂ ਭੈਣਾਂ ਜਿਹੜੀਆਂ ਸਟੋਰ ਕਰਕੇ ਰੱਖ ਲੈਂਦੀਆਂ ਨੇ ਅਦਰਕ ਲਸਣ ਦਾ ਪੇਸਟ, ਬਾਜ਼ਾਰ ਤੋਂ ਵੀ ਬਣਿਆ ਬਣਾਇਆ ਮਿਲਦਾ ਰੈਡੀਮੇਡ, ਪਰ ਜਿਹੜਾ ਆਪਾਂ ਤਾਜ਼ਾ ਕੁੱਟ ਕੇ ਪਾਉਂਦੇ ਆ ਉਹਦਾ ਸਵਾਦ ਵੱਖਰਾ। ਤੁਸੀਂ ਚਾਹੋ ਕਿਸੇ ਮਿਕਸੀ ਵਗੈਰਾ ਦੇ ਵਿੱਚ ਵੀ ਕੁੱਟ ਸਕਦੇ ਹੋ, ਪਰ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਕੁੰਡੇ 'ਚ, ਸਿਰਫ 1-2 ਮਿੰਟ ਦੇ ਵਿੱਚ ਹੀ ਕੁੱਟ ਕੇ ਜਿਹੜਾ ਰੈਡੀ ਹੋ ਜਾਂਦਾ। ਲੋ ਜੀ, ਸਬਜ਼ੀ ਆਪਾਂ ਬਣਾਵਾਂਗੇ ਦੇਸੀ ਘਿਓ 'ਚ, ਕਿਉਂਕਿ ਕਹਾਵਤ ਆ ਪੰਜਾਬੀ ਦੀ, ਘਿਓ ਬਣਾਵੇ ਤੋਰੀਆਂ ਲੱਡੀ ਬਹੂ ਦਾ ਨਾਂ। ਜਿੰਨੀਆਂ ਸਵਾਦ ਦੇਸੀ ਘਿਓ ਦੇ ਵਿੱਚ ਤੋਰੀਆਂ ਬਣਦੀਆਂ ਨੇ, ਕਿਸੇ ਹੋਰ ਘਿਓ ਤੇਲ ਦੇ ਵਿੱਚ ਨਹੀਂ ਬਣਦੀਆਂ। ਤੁਸੀਂ ਬਣਾ ਸਕਦੇ ਹੋ ਆਪਦੀ ਮਰਜ਼ੀ ਨਾਲ, ਜਿਹੜੇ 'ਚ ਮਰਜ਼ੀ ਬਣਾ ਲਿਓ, ਪਰ ਦੇਸੀ ਘਿਓ ਦਾ ਸਵਾਦ ਹੋਰ ਕਿਸੇ ਘਿਓ ਤੇਲ ਨਾਲ ਨਹੀਂ ਆਉਂਦਾ। ਆਪਾਂ ਦੇਸੀ ਘਿਓ ਨੂੰ ਵੱਧ ਗਰਮ ਨਹੀਂ ਕਰਨਾ, ਸਾੜਨਾ ਨਹੀਂ। ਜਦੋਂ ਹਲਕਾ ਜਿਹਾ ਗਰਮ ਹੋਊਗਾ ਨਾਲ ਹੀ ਜੀਰਾ ਪਾਤਾ। ਜੀਰਾ ਵੀ ਆਪਾਂ ਬਹੁਤਾ ਨਹੀਂ ਸਾੜਿਆ, ਕਿਉਂਕਿ ਫਿਰ ਘਿਓ ਵੀ ਸੜੂਗਾ ਨਾਲ। ਤੇ ਨਾਲ ਹੀ ਆਪਾਂ ਪਿਆਜ਼ ਤੇ ਹਰੀ ਮਿਰਚ ਪਾਤੀ। ਬਹੁਤਾ ਬਰੀਕ ਨਹੀਂ ਕੱਟਿਆ ਮੈਂ ਇਹਨਾਂ ਨੂੰ, ਮੋਟਾ ਮੋਟਾ ਹੀ ਕੱਟਿਆ, ਕਿਉਂਕਿ ਇਹ ਸਬਜ਼ੀ ਦੇ ਵਿੱਚ ਥੋੜਾ ਜਿਹਾ ਮੋਟਾ ਕੱਟਿਆ ਪਿਆਜ਼ ਬਹੁਤ ਜ਼ਿਆਦਾ ਵਧੀਆ ਲੱਗਦਾ। ਜਦੋਂ 50% ਪਿਆਜ਼ ਭੁੱਜ ਗਿਆ ਤੇ ਫਿਰ ਆਪਾਂ ਇਹਦੇ 'ਚ ਅਦਰਕ ਤੇ ਲਸਣ ਦਾ ਪੇਸਟ ਪਾ ਦਾਂਗੇ। ਜੇ ਤੁਸੀਂ ਤਾਜ਼ਾ ਅਦਰਕ ਲਸਣ ਕੁੱਟ ਕੇ ਪਾਉਂਦੇ ਹੋ ਸਬਜ਼ੀ 'ਚ, ਫਿਰ ਤੁਹਾਨੂੰ ਕਿਸੇ ਮਸਾਲੇ ਦੀ ਲੋੜ ਨਹੀਂ, ਕੱਲੀ ਲਸਣ ਹੀ ਸਾਰੀ ਸਬਜ਼ੀ ਨੂੰ ਤੁਹਾਡੀ ਨੂੰ ਸਵਾਦ ਨੂੰ ਦੁੱਗਣਾ ਕਰ ਦੂਗੀ ਸਬਜ਼ੀ ਦੇ ਸਵਾਦ ਨੂੰ। ਇਹਨੂੰ ਵੀ ਆਪਾਂ ਭੁੰਨ ਲਾਂਗੇ। ਜੇ ਤੁਸੀਂ ਚੰਗੀ ਤਰ੍ਹਾਂ ਲਸਣ ਭੁੰਨਦੇ ਹੋ ਨਾ, ਫਿਰ ਤੁਹਾਨੂੰ ਕਿਸੇ ਮਸਾਲੇ ਦੀ ਲੋੜ ਨਹੀਂ। ਬਾਕੀ ਸਾਰਿਆਂ ਦਾ ਆਪੋ ਆਪਣਾ ਸਵਾਦ ਆ। ਲਓ ਜੀ, ਇੱਥੇ ਆਪਾਂ ਪਾਵਾਂਗੇ ਬੇਸਿਕ ਮਸਾਲੇ, ਲੂਣ, ਮਿਰਚ ਤੇ ਹਲਦੀ, ਜਿੰਨਾ ਬਿਨਾਂ ਸਬਜ਼ੀ ਆ ਜਿਹੜੀ ਨਹੀਂ ਬਣਦੀ। ਤੁਸੀਂ ਚਾਹੋ ਇੱਥੇ ਕੱਲੀ ਹਰੀ ਮਿਰਚ ਵੀ ਪਾ ਸਕਦੇ ਹੋ, ਪਰ ਸਬਜ਼ੀ ਦੇ ਰੰਗ ਵਾਸਤੇ ਮੈਂ ਥੋੜੀ ਜਿਹੀ ਲਾਲ ਮਿਰਚ ਪਾਈ ਆ। YouTube ਤੇ ਬਹੁਤ ਸਾਰੀਆਂ ਵੀਡੀਓਜ਼ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਭਰ ਭਰ ਕੇ ਚਮਚ ਮਸਾਲਿਆਂ ਦੇ ਪਾਏ ਜਾਂਦੇ ਆ। ਧਨੀਆ ਪਾਊਡਰ ਪਾ ਦਿਓ, ਗਰਮ ਮਸਾਲਾ ਪਾ ਦਿਓ, ਉਨੀ ਸਬਜ਼ੀ ਨਹੀਂ ਹੁੰਦੀ ਜਿੰਨੀ ਮਸਾਲੇ ਪਾਈ ਜਾਂਦੇ ਆ। ਕਈ ਵਾਰੀ ਮੈਂ ਸੋਚਦੀ ਹਾਂ ਵੀ ਕਿ ਰੋਜ਼ ਇੰਨਾ ਮਸਾਲਿਆਂ ਵਾਲਾ ਖਾਣਾ ਜਿਹੜਾ ਸਾਨੂੰ ਖਾਣਾ ਚਾਹੀਦਾ ਇੰਨੇ ਮਸਾਲਿਆਂ ਵਾਲਾ। ਲਓ ਜੀ, ਆਪਾਂ ਚੰਗੀ ਤਰ੍ਹਾਂ ਉਹਨੂੰ ਵੀ ਭੁੰਨ ਲਿਆ। ਤੁਸੀਂ ਜ਼ਰੂਰ ਦੱਸਿਓ ਕਿਹੜੇ ਕਿਹੜੇ ਇੰਨੇ ਮਸਾਲੇ ਬਣਾ ਕੇ ਪਾ ਕੇ ਸਬਜ਼ੀ ਖਾਂਦੇ ਨੇ ਤੇ ਕਿੰਨਾਂ ਦੇ ਘਰੇ ਖਾਣਾ ਜਿਹੜਾ ਸਿੰਪਲ ਬਣਦਾ।
ਨਾਲ ਹੀ ਆਪਾਂ ਧੋ ਕੇ ਜਿਹੜੇ ਆਲੂ ਪਾਤੇ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਸਾਲੇ ਸਾਨੂੰ ਖਾਣੇ ਚਾਹੀਦੇ ਆ, ਪਰ ਉਹ ਖਾਣ ਦਾ ਜਿਹੜਾ ਤਰੀਕਾ ਉਹ ਵੱਖਰਾ ਹੁੰਦਾ। ਮਸਾਲੇ ਚਾਟ 'ਚ ਖਾਧੇ ਜਾਂਦੇ ਨੇ ਜ਼ਿਆਦਾਤਰ। ਲੋ ਜੀ, ਵਿਚਾਲੇ ਆਪਾਂ ਪਾਣੀ ਪਾਤਾ, ਬਿਲਕੁਲ ਵੀ ਆਪਾਂ ਇਹਨੂੰ ਹਿਲਾਉਣਾ ਨਹੀਂ ਹੈਗਾ, ਨਹੀਂ ਤਾਂ ਜਿਹੜੇ ਆਲੂ ਆ ਫਿਕਲੇ ਜਿਹੇ ਹੋ ਜਾਣਗੇ। ਆਪਾਂ ਬਣਾਵਾਂਗੇ ਸੁੱਕੀ ਸਬਜ਼ੀ, ਤੇ ਜਿਹੜਾ ਆਪਾਂ ਨੂੰ ਲੱਗੇ ਵੀ ਤਲੇ ਹੋਏ ਨੇ ਆਲੂ, ਬਹੁਤਾ ਆਪਾਂ ਨੂੰ ਤੇਲ ਘਿਓ ਦੀ ਲੋੜ ਵੀ ਨਾ ਪਵੇ ਤੇ ਆਪਾਂ ਨੂੰ ਤਲੀ ਹੋਈ ਸਬਜ਼ੀ ਦਾ ਸਵਾਦ ਵੀ ਆਵੇ। ਸੋ ਅੱਗ ਆਪਾਂ ਘੱਟ ਰੱਖਣੀ ਆ, ਖਾਣਾ ਸਬਰ ਨਾਲ ਹੀ ਬਣਦਾ। ਜਿੰਨਾ ਤੁਸੀਂ ਅੱਗ ਘੱਟ ਰੱਖੋਗੇ, ਸੇਕ ਘੱਟ ਰੱਖੋਗੇ, ਸਬਜ਼ੀ ਹੌਲੀ ਹੌਲੀ ਬਣੂਗੀ, ਉਨੀ ਜ਼ਿਆਦਾ ਸਵਾਦ ਬਣੂਗੀ। ਤੇ 70% ਆਪਣੇ ਆਲੂ ਭੁੱਜ ਗਏ ਸੀ, ਮੈਂ ਪਹਿਲਾਂ ਵੀ ਹਿਲਾ ਲਿਆ ਸੀ। ਉਸ ਤੋਂ ਬਾਅਦ ਆਪਾਂ ਪਾਤੀਆਂ ਤੋਰੀਆਂ, ਕਿਉਂਕਿ ਤੋਰੀਆਂ ਨਰਮ ਹੁੰਦੀਆਂ ਨੇ, ਬਹੁਤ ਛੇਤੀ ਬਣ ਜਾਣਗੀਆਂ ਇਹ। ਬਿਲਕੁਲ ਵੀ ਬਹੁਤਾ ਟਾਈਮ ਨਹੀਂ ਲੱਗਦਾ, ਜੇ ਤੁਸੀਂ ਸਲੋ ਗੈਸ ਤੇ ਬਣਾਓਗੇ ਤਾਂ ਵੀ 10 ਮਿੰਟਾਂ ਦੇ ਵਿੱਚ ਜਿਹੜੀ ਤੁਹਾਡੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਲੋ ਜੀ, ਇੱਕ ਵਾਰੀ ਆਪਾਂ ਫੇਰ ਹਿਲਾ ਲੈਂਦੇ ਹਾਂ। ਪਹਿਲਾਂ ਵੀ ਮੈਂ ਵਿਚਾਲੇ ਪਾਣੀ ਪਾਇਆ ਸੀ, ਉਦੋਂ ਨਹੀਂ ਹਿਲਾਈ ਸੀ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਬੇਸ਼ੱਕ ਤੁਸੀਂ ਸਬਜ਼ੀ ਦੇ ਵਿੱਚ ਪਾਣੀ ਪਾ ਕੇ ਬਣਾਓ, ਹਿਲਾਇਓ ਨਾ ਉਹਨੂੰ, ਸੁੱਕੀ ਸਬਜ਼ੀ ਨੂੰ, ਬਹੁਤ ਜ਼ਿਆਦਾ ਵਧੀਆ ਬਣਦੀ ਆ। ਤੇ ਹੁਣ ਆਪਾਂ ਇੱਥੇ ਅੱਗ ਕੱਢ ਤੇ ਸਿਰਫ ਸੇਕ ਤੇ ਸਬਜ਼ੀ ਬਣਾਈ ਆ। ਲੋ ਜੀ, ਦੇਖ ਲਓ, ਤਕਰੀਬਨ ਸਬਜ਼ੀ ਆਪਣੀ ਬਣ ਹੀ ਚੁੱਕੀ ਆ। ਇੱਕ ਅੱਧਾ ਮਿੰਟ ਆਪਾਂ ਹੋਰ ਸੇਕ ਲਵਾ ਦਿੰਨੇ ਹਾਂ। ਦੁਬਾਰਾ ਆਪਾਂ ਫੇਰ ਚੈੱਕ ਕਰ ਲੈਂਦੇ ਹਾਂ, ਬਣ ਗਈ ਆਪਣੀ ਸਬਜ਼ੀ। ਤੁਸੀਂ ਚਾਹੋ ਇੱਥੇ ਕੋਈ ਮਸਾਲਾ ਆਪਣੀ ਪਸੰਦ ਨਾਲ ਪਾ ਸਕਦੇ ਹੋ, ਪਰ ਇੱਕ ਵਾਰੀ ਸਿੰਪਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਸਵਾਦ ਬਣਦੀ ਹੈ ਇਹ ਸਬਜ਼ੀ। ਲੋ ਜੀ, ਨਾਲ ਹੀ ਆਪਾਂ ਇਹਨੂੰ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਵੀ ਜ਼ਰੂਰ ਬਣਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਸਬਜ਼ੀ ਕਿਵੇਂ ਦੀ ਬਣੀ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਆਪਣਾ ਬਹੁਤ ਸਾਰਾ ਧਿਆਨ ਰੱਖਣਾ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, thank you.